Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਜਿਵੇਂ ਆਪਾਂ ਪਹਿਲਾਂ ਪਿੱਛੇ ਕੁਝ ਵੀਡੀਓਜ਼ ਪਾਈਆਂ ਸੀਗੀਆਂ ਜਿਹੜੀਆਂ ਆਪਣੇ ਸਿੱਖ ਇਤਿਹਾਸ ਨਾਲ ਸੰਬੰਧਿਤ ਨੇ, ਸੋ ਇੱਕ ਵੀਡੀਓ ਆਪਾਂ ਅੱਜ ਹੋਰ ਬਣਾਈ ਹੈ ਜਿਹਨੂੰ ਮੈਂ ਅੱਜ ਅਪਲੋਡ ਕਰ ਰਹੀ ਹਾਂ। ਸੋ ਉਸ ਦੇ ਵਿੱਚ ਗੁਰੂ ਹਰਗੋਬਿੰਦ ਜੀ ਬਾਰੇ ਗੱਲ ਕੀਤੀ ਗਈ ਆ। ਕੁਛ ਕੁ ਕੁਐਸਚਨ ਐਦਾਂ ਦੇ ਸੀ ਜੋ ਬੇਟੀ ਤੋਂ ਸਹੀ ਆਨਸਰ ਨਹੀਂ ਦਿੱਤਾ ਗਿਆ ਸੀ, ਉਹਨਾਂ ਨੂੰ ਸਹੀ ਵੀ ਕੀਤਾ। ਤੇ ਇੱਥੇ ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹਾਂਗੀ, ਜਿਵੇਂ ਕਿ ਸਾਨੂੰ ਪੰਜਾਬੀ ਦੇ ਵਿੱਚ ਕਾਊਂਟਿੰਗ ਜਿਹੜੀ ਹੁੰਦੀ ਆ, ਗਿਣਤੀ ਹੁੰਦੀ ਆ, ਬੱਚਿਆਂ ਨੂੰ ਸਿਖਾਉਣੀ ਬਹੁਤ ਜ਼ਰੂਰੀ ਆ। ਜਿਵੇਂ ਮੈਂ ਹੁਣ ਪਰਸਨਲ ਐਕਸਪੀਰੀਅੰਸ ਦੇਖਿਆ ਕਿ ਮੇਰੀ ਬੇਟੀ ਨੂੰ 52, 62, 79, 69, 59, 99 ਕੀ ਹੁੰਦੇ ਆ ਨਹੀਂ ਪਤਾ ਲੱਗਦਾ। ਸੋ ਸਾਡਾ ਜ਼ਿੰਮੇਵਾਰੀ ਬਣਦੀ ਆ ਆਪਦੀ ਆਪਣੇ ਤੌਰ ਦੇ ਉੱਤੇ, ਇੱਕ ਅਲੱਗ ਤੌਰ 'ਤੇ, ਕਿ ਅਸੀਂ ਸਕੂਲ ਨਾਲੋਂ ਅਲੱਗ ਹੋ ਕੇ ਆਪਦੇ ਬੱਚਿਆਂ ਨੂੰ ਪੰਜਾਬੀ ਦੇ ਵਿੱਚ ਗਿਣਤੀ ਜ਼ਰੂਰ ਸਿਖਾਈਏ, ਪੰਜਾਬੀ ਦੇ ਵਿੱਚ ਪਹਾੜੇ ਸਿਖਾਈਏ, ਤਾਂ ਕਿ ਸਾਡੇ ਬੱਚੇ ਜਿਹੜੇ ਆਪਦੀ ਬੋਲੀ ਨਾਲ ਜੁੜੇ ਰਹਿਣ। ਸੋ ਇਹ ਕੋਸ਼ਿਸ਼ ਹਰ ਇੱਕ ਬੱਚੇ ਦੇ ਲਈ ਹਰ ਇੱਕ ਮਾਪਿਆਂ ਨੂੰ ਹੀ ਕਰਨੀ ਚਾਹੀਦੀ ਆ। ਇਸ ਦੇ ਨਾਲ ਅਸੀਂ ਆਪਦਾ ਜਿਹੜਾ ਮਾਂ ਬੋਲੀ ਹੈ, ਆਪਦਾ ਜਿਹੜਾ ਕਲਚਰ ਹੈ, ਉਹ ਨਹੀਂ ਛੱਡ ਸਕਦੇ। ਜੇ ਸਾਨੂੰ ਆਉਂਦਾ ਤਾਂ ਸਾਡੇ ਬੱਚਿਆਂ ਨੂੰ ਵੀ ਆਉਣਾ ਚਾਹੀਦਾ। ਜਦੋਂ ਸਾਡੇ ਬੱਚੇ ਗਿਣਤੀ ਨੂੰ ਭੁੱਲ ਗਏ ਤਾਂ ਫਿਰ ਇਹਨਾਂ ਦੀ ਪੀੜ੍ਹੀ ਤੋਂ ਅੱਗੇ ਜਿਹੜੀ ਪੀੜ੍ਹੀ ਹੋਊਗੀ ਉਹਨੂੰ ਬਿਲਕੁਲ ਵੀ ਨਹੀਂ ਪਤਾ ਲੱਗਣਾ। ਜਦੋਂ ਅਸੀਂ ਆਪਦੀ ਮਾਂ ਬੋਲੀ ਨਾਲੋਂ ਟੁੱਟ ਜਾਂਦੇ ਹਾਂ ਤਾਂ ਜਿਹੜਾ ਸਾਡਾ ਇਤਿਹਾਸ ਹੈ ਤਾਂ ਉਹਦੇ ਨਾਲੋਂ ਤਾਂ ਅਸੀਂ ਪਹਿਲਾਂ ਹੀ ਟੁੱਟ ਜਾਵਾਂਗੇ। ਇਸ ਲਈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਪੰਜਾਬੀ ਬੋਲੀ ਦੇ ਵਿੱਚ ਜਿਹੜਾ ਪੁਰਾਣਾ ਸੱਭਿਆਚਾਰ ਹੈ ਉਸ ਦੇ ਬਾਰੇ ਦੱਸਦੇ ਰਹੀਏ, ਕਿੱਦਾਂ ਦੀ ਖੇਤੀ ਹੁੰਦੀ ਸੀ, ਕਿੱਦਾਂ ਸਾਡੇ ਸਿੱਖਾਂ ਇਤਿਹਾਸ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਲੜਾਈਆਂ ਲੜੀਆਂ ਨੇ। ਜਿਸ ਨੂੰ ਜਿੰਨੀ ਕੁ ਨੌਲੇਜ ਹੈਗੀ ਆ ਉਹ ਜ਼ਰੂਰ ਸ਼ੇਅਰ ਕਰਿਆ ਕਰੇ। ਹਾਂਜੀ, ਅੱਗੇ ਜੋ ਵੀ ਵੀਡੀਓ ਦੇ ਵਿੱਚ ਆਊਗਾ ਉਹ ਆਪਾਂ ਦੇਖਦੇ ਹਾਂ। ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਵੇਂ ਚੈਨਲ ਦੇ ਉੱਤੇ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਹਰਿ ਰਾਏ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ?
ਕਰਤਾਰਪੁਰ ਵਿਖੇ।
ਗਲਤ। ਕੀਰਤਪੁਰ।
ਕੀਰਤਪੁਰ ਵਿਖੇ।
ਗੁਰੂ ਹਰਿ ਰਾਏ ਸਾਹਿਬ ਜੀ ਦਾ ਪ੍ਰਕਾਸ਼ ਕਦੋਂ ਹੋਇਆ?
1500 1630 ਈਸਵੀ ਵਿੱਚ।
ਗੁਰੂ ਹਰਿ ਰਾਏ ਸਾਹਿਬ ਜੀ ਦਾ ਵਿਆਹ ਕਿਸ ਨਾਲ ਹੋਇਆ?
ਬੀਬੀ ਸੁਲੱਖਣੀ ਜੀ ਨਾਲ।
ਗੁਰੂ ਹਰਿ ਰਾਏ ਜੀ ਦੇ ਮਾਤਾ ਪਿਤਾ ਦਾ ਨਾਮ ਦੱਸੋ।
ਪਿਤਾ ਸ਼੍ਰੀ ਗੁਰਦਿੱਤਾ ਸਾਹਿਬ ਜੀ, ਮਾਤਾ ਸ਼੍ਰੀ ਨਿਹਾਲ ਕੌਰ ਜੀ।
ਨਿਹਾਲ ਕੌਰ, ਉੱਚੀ ਬੋਲ।
ਨਿਹਾਲ ਕੌਰ ਜੀ।
ਗੁਰੂ ਹਰਿ ਰਾਇ ਸਾਹਿਬ ਜੀ ਕਿਹੋ ਜਿਹੇ ਸੁਭਾਅ ਦੇ ਮਾਲਕ ਸਨ?
ਗੁਰੂ ਹਰਿ ਰਾਇ ਸਾਹਿਬ ਜੀ ਬੜੇ ਹੀ ਨਿਮਰਤਾ ਦੇ ਅਤੇ ਸੁਭਾਅ ਦੇ ਮਾਲਕ ਹਨ।
Like hello.
ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਦੇ ਇਲਾਜ ਲਈ ਦਵਾਈ ਕਿੱਥੋਂ ਮਿਲੀ?
ਕੀਰਤਪੁਰ ਤੋਂ।
ਕੀਰਤਪੁਰ ਸਾਹਿਬ ਦੇ ਦਵਾਖਾਨਾ ਵਿੱਚ ਆ ਕੇ ਬਿਮਾਰ ਲੋਕਾਂ ਨੂੰ ਕੀ ਫਾਇਦਾ ਹੁੰਦਾ ਸੀ?
ਆ
ਉਹਨਾਂ ਦਾ ਇਲਾਜ ਹੋ ਜਾਂਦਾ ਸੀ ਅਤੇ ਪਖੰਡੀ ਬਾਬਿਆਂ ਦੇ ਜਾਲ ਤੋਂ ਛੁੱਟ ਜਾਂਦੇ ਹਨ।
ਭੱਜ
ਗੁਰੂ ਹਰਿ ਰਾਇ ਸਾਹਿਬ ਜੀ ਦੇ ਕਿੰਨੇ ਸਪੁੱਤਰ ਤੇ ਸਪੁੱਤਰੀਆਂ ਸਨ?
ਦੋ ਸੁਪੁੱਤਰ,
ਵਿਸ਼ੂ
ਦੋ ਇੱਕ ਸੁਪੁੱਤਰੀ ਹੈ।
ਵਿਸ਼ੂ ਵਿਸ਼ੂ।
ਉਹਨਾਂ ਦੀ ਪੁੱਤਰੀ ਦਾ ਨਾਮ?
ਬੀਬੀ ਸੁਲੱਖਣੀ।
ਬੀਬੀ ਸੁਲੱਖਣੀ ਨਾਲ ਤਾਂ ਵਿਆਹ ਹੋਇਆ ਸੀ ਪੁੱਤ। ਬੀਬੀ ਰੂਪ ਕੌਰ। ਬਾਦਸ਼ਾਹ ਜਹਾਂਗੀਰ ਵੱਲੋਂ ਘਾਈ ਨੂੰ ਸੋਨੇ ਦੀਆਂ ਮੋਹਰਾਂ ਦੇਣ ਲਈ ਪੇਸ਼ਕਸ਼ ਬਦਲੇ ਉਸ ਨੂੰ ਕੀ ਕਿਹਾ?
ਉਹਨਾਂ ਨੂੰ ਕਿਹਾ ਕਿ ਮੇਰੇ ਘਾਹ ਦੀ ਪੰਡ ਵਿਕਾਊ ਨਹੀਂ ਹੈ।
ਬਾਦਸ਼ਾਹ ਜਹਾਂਗੀਰ ਨੇ ਘਾਹ ਦੀ ਪੰਡ ਬਦਲੇ ਕੀ ਦੇਣ ਦੀ ਪੇਸ਼ਕਸ਼ ਕੀਤੀ?
ਸੋਨੇ ਦੀਆਂ ਮੋਹਰਾਂ।
ਗਰੀਬ ਘਾਈ ਸਿੱਖ ਗੁਰੂ ਹਰਗੋਬਿੰਦ ਜੀ ਦੇ ਦਰਸ਼ਨਾਂ ਲਈ ਕਿਹੜੀ ਵਸਤੂ ਲੈ ਕੇ ਆਇਆ?
ਘਾਹ ਦੀ ਪੰਡ
ਅਤੇ ਇੱਕ ਟਕਾ।
ਅਤੇ ਇੱਕ ਟਕਾ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਕਿੰਨੇ ਰਾਜਿਆਂ ਨੂੰ ਰਿਹਾਅ ਕਰਵਾਇਆ? ਦੀਵਾਲੀ ਦੇ ਲੇਖ 'ਚ ਵੀ ਆਉਂਦਾ ਹੁੰਦਾ।
ਹੈਂ?
ਦੀਵਾਲੀ ਦੇ ਲੇਖ 'ਚ ਆਉਂਦਾ ਹੁੰਦਾ, ਪਤਾ ਨਹੀਂ।
52 52।
52। ਗਵਾਲੀਅਰ ਦੇ ਕਿਲ੍ਹੇ ਵਿੱਚ ਹੋਰ ਕਿੰਨਾਂ ਨੂੰ ਕੈਦ ਕੀਤਾ ਹੋਇਆ ਸੀ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ।
ਤੇ ਨਾਲ ਕੌਣ ਸੀ? ਪਹਾੜੀ ਰਾਜੇ।
ਰਾਜੇ।
ਉੱਤੀ ਚੁੰਤਰ ਭਾਈ।
ਮੀਰੀ ਅਤੇ ਪੀਰੀ ਦਾ ਕੀ ਅਰਥ ਹੈ?
ਮੀਰੀ ਦਾ ਅਰਥ ਹੈ ਰਾਜਸੀ ਤਾਕਤ।
ਪੀਰੀ ਦਾ? ਪੀਰੀ ਦਾ ਅਰਥ ਹੈ ਅਧਿਆਤਮਕ ਸ਼ਕਤੀ। ਓਕੇ।
ਪੀਰੀ ਦਾ ਅਰਥ ਹੈ ਅਧਿਆਤਮਕ ਸ਼ਕਤੀ, ਮੀਰੀ ਦਾ ਅਰਥ ਹੈ ਰਾਜਸੀ ਤਾਕਤ।
ਠੀਕ ਹੈ। ਗਵਾਲੀਅਰ ਦੇ ਕਿਲ੍ਹੇ ਵਿੱਚ ਹੋਰ ਕਿੰਨਾਂ ਨੂੰ ਕੈਦ ਕੀਤਾ ਹੋਇਆ ਸੀ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਪਹਾੜੀ ਰਾਜਿਆਂ ਨੂੰ।
ਗੁਰੂ ਹਰਗੋਬਿੰਦ ਜੀ ਕਿੰਨਾ ਸਮਾਂ ਗਵਾਲੀਅਰ ਦੀ ਜੇਲ੍ਹ ਅੰਦਰ ਰਹੇ? ਲਗਭਗ 1.5 ਸਾਲ।
ਲਗਭਗ 1.5 ਸਾਲ।
1.5 ਸਾਲ ਕਿੰਨਾ ਹੁੰਦਾ?
1 year, 2 year and half.
ਗਲਤ।
1 year and half.
1 year and half ਆ।